Ajnala Amritsar ਮੁੱਖ ਮਾਰਗ ਉੱਪਰ ਸਥਿਤ ਪਿੰਡ ਉੱਗਰ ਔਲਖ ਵਿਖੇ ਮੋਟਰਸਾਈਕਲ ਸਵਾਰ ਸਕੂਲੀ ਬੱਚਿਆਂ ਨਾਲ ਇੱਕ ਵੱਡਾ ਭਿਆਨਕ ਹਾਦਸਾ ਵਾਪਰ ਗਿਆ, ਜਿੱਥੇ ਸਕੂਲ ਤੋਂ ਛੁੱਟੀ ਹੋਣ ਸਮੇਂ ਮੋਟਰਸਾਈਕਲ ਤੇ ਸਵਾਰ ਦਸਵੀਂ ਕਲਾਸ ਦੇ ਤਿੰਨ ਬੱਚੇ ਜਦੋਂ ਸਕੂਲ ਤੋਂ ਘਰ ਵਾਪਸੀ ਲਈ ਨਿਕਲੇ ਤਾਂ ਅਚਾਨਕ ਆਟੋ 'ਚ ਉਹਨਾਂ ਦੀ ਟੱਕਰ ਹੋ ਗਈ, ਜਿਸ ਦੌਰਾਨ ਤਿੰਨੇ ਬੱਚੇ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ Ajnala ਦੇ ਸਿਵਲ ਹਸਪਤਾਲ ਲਿਆਂਦਾ ਗਿਆ, ਜਿੱਥੇ ਦੋ ਸਕੂਲੀ ਬੱਚਿਆਂ ਦੀ ਹਾਲਤ ਜ਼ਿਆਦਾ ਗੰਭੀਰ ਹੋਣ ਕਰਕੇ ਉਹਨਾਂ ਨੂੰ ਅੰਮ੍ਰਿਤਸਰ ਵਿਖੇ ਰੈਫਰ ਕਰ ਦਿੱਤਾ ਗਿਆ। ਉੱਥੇ ਹੀ ਤੀਸਰੇ ਸਕੂਲੀ ਬੱਚੇ ਦਾ Ajnala ਦੇ ਸਿਵਲ ਹਸਪਤਾਲ ਦੇ ਵਿੱਚ ਹੀ ਇਲਾਜ ਕੀਤਾ ਜਾ ਰਿਹਾ ਹੈ। ਜ਼ਿਕਰਯੋਗ ਹੈ ਕਿ ਟ੍ਰੈਫਿਕ ਪੁਲਿਸ ਵੱਲੋਂ ਪਿਛਲੇ ਕਈ ਸਮੇਂ ਤੋਂ ਲਗਾਤਾਰ ਬੱਚਿਆਂ ਤੇ ਉਹਨਾਂ ਦੇ ਮਾਪਿਆਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਕਿ ਨਾਬਾਲਗ ਸਕੂਲੀ ਬੱਚਿਆਂ ਨੂੰ ਮੋਟਰਸਾਈਕਲ ਨਾ ਦਿੱਤੇ ਜਾਣ, ਜਿਸ ਨਾਲ ਕਈ ਸੜਕ ਹਾਦਸੇ ਵਾਪਰਦੇ ਹਨ ਅਤੇ ਬੱਚਿਆਂ ਦਾ ਕਾਫੀ ਨੁਕਸਾਨ ਹੋ ਜਾਂਦਾ ਹੈ। ਪਰ ਉਸ ਦੇ ਬਾਵਜੂਦ ਵੀ ਕੁਝ ਮਾਪੇ ਆਪਣੇ ਬੱਚਿਆਂ ਪ੍ਰਤੀ ਜਾਗਰੂਕ ਨਹੀਂ ਹੋ ਰਹੇ ਅਤੇ ਲਗਾਤਾਰ ਕਾਨੂੰਨ ਦੇ ਹੁਕਮਾਂ ਦੀ ਪਾਲਣਾ ਨਾ ਕਰਦੇ ਹੋਏ ਆਪਣੇ ਬੱਚਿਆਂ ਨੂੰ ਮੋਟਰਸਾਈਕਲ ਦੇ ਰਹੇ ਹਨ, ਜਿੱਥੇ ਮੋਟਰਸਾਈਕਲਾਂ ਉੱਪਰ ਦੋ ਦੋ ਤਿੰਨ ਤਿੰਨ ਬੱਚੇ ਚੜ੍ਹ ਕੇ ਸਕੂਲਾਂ ਵਿੱਚ ਜਾਂਦੇ ਹਨ, ਜਿਸ ਦੇ ਚੱਲਦੇ ਹੀ ਇਹ ਸੜਕ ਹਾਦਸੇ ਵਾਪਰਦੇ ਹਨ ਅਤੇ ਜਿਸ ਦੀ ਤਾਜ਼ਾ ਮਿਸਾਲ ਤੁਹਾਡੇ ਸਾਹਮਣੇ ਹੈ ਕਿ Ajnala ਦੇ ਪਿੰਡ ਉੱਗਰ ਔਲਖ ਨੇੜੇ ਇਹ ਸੜਕ ਹਾਦਸਾ ਵਾਪਰਿਆ ਹੈ।
ਹਾਂਜੀ ਮੈਮ, ਐਕਸੀਡੈਂਟ 'ਚ ਤੁਹਾਡੇ ਕੋਲ ਬੱਚੇ ਆਏ ਆ, ਕਿੰਨੇ ਬੱਚੇ ਆ, ਕੀ ਕਾਰਨ ਹੋਇਆ?
ਸਾਡੇ ਕੋਲ ਤਿੰਨ ਬੱਚੇ ਆਏ ਨੇ। ਇਹ ਬੱਚੇ ਪਹਿਲਾਂ ਸਾਡੇ ਵਾਸਤੇ ਅਨਨੋਨ ਪੇਸ਼ੈਂਟ ਸੀ। ਇਹਨਾਂ ਨੂੰ ਇੱਕ ਰੈਂਡਮ ਪਰਸਨ ਲੈ ਕੇ ਆਏ ਨੇ ਹਿਊਮੈਨਿਟੀ ਦੇ ਬੇਸਿਸ ਤੇ। ਸਕੂਲ ਗੋਇੰਗ ਬੱਚੇ ਹੈਗੇ ਆ। ਜਿੱਥੋਂ ਤੱਕ ਆਈਡੀਆ ਹੈਗਾ ਕਿ ਇਹ ਮੋਟਰਸਾਈਕਲ ਤੇ ਹੈਗੇ ਸੀ, ਇਹਨਾਂ ਦਾ ਐਕਸੀਡੈਂਟ ਹੋਇਆ। ਤਿੰਨ ਬੱਚੇ ਆਏ ਆ। ਦੋ ਬੱਚਿਆਂ ਦੇ ਵਿੱਚੋਂ ਦੋ ਬੱਚਿਆਂ ਦੀ ਹਾਲਤ ਬਹੁਤ ਹੀ ਖਰਾਬ ਹੈਗੀ ਹੈ। ਇੱਕ ਬੱਚਾ ਹੈ, ਉਹਦੇ ਸਿਰ ਤੇ ਬਹੁਤ ਜ਼ਿਆਦਾ ਸੱਟ ਹੈਗੀ ਹੈ ਕਿ ਉਹਦਾ ਜਿਹੜਾ ਬ੍ਰੇਨ ਹੈ ਉਹ ਆਲਮੋਸਟ ਬਾਹਰ ਹੀ ਹੈਗਾ ਸੀ। ਉਸ ਪੇਸ਼ੈਂਟ ਨੂੰ ਅਸੀਂ ਰੈਫਰ ਕੀਤਾ ਹੈ ਗੁਰੂ ਨਾਨਕ ਹਸਪਤਾਲ ਤੋਂ, ਇੱਥੋਂ ਪੂਰੀ ਪ੍ਰੋਪਰ ਫਸਟ ਏਡ ਦੇ ਕੇ। ਦੂਜੇ ਪੇਸ਼ੈਂਟ ਨੂੰ ਵੀ ਅਸੀਂ ਪ੍ਰੋਪਰ ਫਸਟ ਏਡ ਦੇ ਕੇ ਗੁਰੂ ਨਾਨਕ ਹਸਪਤਾਲ 'ਚ ਰੈਫਰ ਕੀਤਾ ਹੋਇਆ ਹੈ।
ਏਜ ਕਿੰਨੀ ਕੁ ਸੀ ਮੈਮ ਬੱਚੇ?
ਦੋਨਾਂ ਦੀ ਏਜ ਨੀਅਰ ਅਬਾਊਟ ਦਸ ਕੁ ਸਾਲ ਹੋਏਗੀ।
ਤੀਸਰੇ ਪੇਸ਼ੈਂਟ ਦੀ ਕੀ ਹਾਲਤ?
ਤੀਸਰਾ ਪੇਸ਼ੈਂਟ ਬਿਲਕੁਲ ਠੀਕ ਹੈ। ਪੇਸ਼ੈਂਟ ਦੇ ਸਿਰ ਤੇ ਹਲਕੀ ਜਿਹੀ ਇੱਕ ਲੈਸਰੇਟਿਡ ਵੂੰਡ ਹੈਗਾ ਹੈ, ਜੋ ਕਿ ਇੱਥੇ ਮੈਨੇਜੇਬਲ ਹੈਗਾ ਸਾਡੇ ਹਸਪਤਾਲ ਦੇ ਵਿੱਚ ਹੀ। ਉਹਨੂੰ ਆਪਾਂ ਆਬਜ਼ਰਵੇਸ਼ਨ ਦੇ ਵਿੱਚ ਰੱਖਿਆ ਹੋਇਆ। ਲੋੜ ਪੈਣ ਤੇ ਆਪਾਂ ਉਹਨਾਂ ਦਾ ਇੱਕ ਸੀਟੀ ਸਕੈਨ ਕਰਵਾਉਣਾ ਹੈ। ਐਜ਼ ਸੱਚ ਪੇਸ਼ੈਂਟ ਖਤਰੇ ਤੋਂ ਬਾਹਰ ਹੈਗਾ।
ਕਿੱਥੇ ਰੈਫਰ ਕੀਤਾ ਹੈ?
ਦੋ ਬੱਚਿਆਂ ਨੂੰ ਅਸੀਂ ਗੁਰੂ ਨਾਨਕ ਹਸਪਤਾਲ ਰੈਫਰ ਕੀਤਾ ਹੈ।
ਦਿਲਪ੍ਰੀਤ।
ਤੇ ਕਿਹੜੀ ਕਲਾਸ ਪੜ੍ਹਦਾ?
ਨਾਈਨਥ 'ਚ।
ਤੇ ਕਿੱਥੋਂ ਆ ਰਹੇ ਸੀ ਤੁਸੀਂ ਹੁਣ?
ਅਸੀਂ ਮੈਂ ਦੂਜੇ ਮੁੰਡਿਆਂ ਨਾਲ।
ਅੱਛਾ, ਤੇ ਘਰ ਤੇ ਆ ਰਹੇ ਹੋ?
ਮੋਟਰਸਾਈਕਲ ਤੇ।
ਮੋਟਰਸਾਈਕਲ ਤੇ?
ਹਾਂਜੀ।
ਤੇ ਘਰ ਚ ਵੱਜਾ ਮੋਟਰਸਾਈਕਲ?
ਮੋਟਰਸਾਈਕਲ ਕਿਤੇ ਕਿਸੇ ਚ ਵੀ।
ਨਹੀਂ ਤੇ ਫਿਰ ਡਿੱਗੇ ਕਿੱਦਾਂ ਤੁਸੀਂ, ਘਰ ਚ ਵੱਜੇ?
ਮੈਨੂੰ ਪਤਾ ਨਹੀਂ।
ਹੈਂ?
ਇੰਨਾ ਨਹੀਂ ਜੇ ਪਤਾ।
ਅੱਛਾ, ਪਤਾ ਨਹੀਂ ਲੱਗਾ?
ਹਾਂਜੀ।
ਅੱਛਾ, ਮੋਟਰਸਾਈਕਲ ਚਲਾਉਣ ਕੌਣ ਡਿਆ ਹੈ?
ਮੁੰਡਾ ਜਿਹਾ ਇੱਕ।
ਉਹ ਕਿਹੜੀ ਕਲਾਸ ਪੜ੍ਹਦਾ ਹੈ?
ਉਹ
ਹੈਂ?
ਉਹ ਵੀ ਟੈਂਥ 'ਚ ਪੜ੍ਹਦਾ।
ਅੱਛਾ।
ਹਾਂਜੀ।
ਆਕਾਸ਼।
ਇਹ ਬੇਟੇ ਦਾ, ਬੱਚੇ ਦਾ ਕੀ ਨਾਮ ਹੈ?
ਏਕਮ।
ਕਿੰਨੀ ਉਮਰ ਹੈ ਦੀ?
ਨੌ ਦਸ ਸਾਲ ਹੋਣੀ ਹੈ।
ਹਾਂਜੀ?
ਨੌ ਦਸ ਸਾਲ ਹੈ।
ਇਹ ਕਿੱਥੋਂ ਆ ਰਹੇ ਸੀ?
ਰਾਏਪੁਰ ਖੁਰਦ।
ਤੇ ਕਿਹੜੀ ਕਲਾਸ ਪੜ੍ਹਦਾ ਹੈ?
ਤੂੰ ਕਲਾਸ ਕਿਹੜੀ ਚ ਪੜਦਾ ਤੁਸੀਂ? ਛੇਵੀਂ ਕਲਾਸ ਚ ਪੜਦਾ ਹੈ, ਸੱਤਵੀਂ ਚ, ਹਾਂਜੀ।
ਆ ਰਹੇ ਸੀ?
ਵਾਪਸ ਆ ਰਹੇ ਸਕੂਲ ਤੋਂ।
ਕਿਹੜੇ ਕਰਤੇ ਆ ਰਹੇ?
ਹਾਂਜੀ।
ਕਰਤੇ ਸੀਗੇ?
ਬਾਈਕ ਤੇ ਹੀ ਹੈ, ਮੋਟਰਸਾਈਕਲ ਤੇ ਹੀ ਹੈ।
ਮੋਟਰਸਾਈਕਲ ਤੇ ਸੀਗੇ। ਕੀ ਗੱਲ ਹੋ ਗਈ ਹੈ?
ਹਾਂਜੀ, ਵੱਜੇ ਆ, ਸ਼ਾਇਦ ਐਕਸੀਡੈਂਟ ਹੋਇਆ ਕਿਸੇ ਚੀਜ਼ 'ਚ।
ਐਕਸੀਡੈਂਟ ਹੋ ਗਿਆ?
ਹਾਂਜੀ।
ਤੇ ਹੁਣ ਕੀ ਹਾਲਾਤ ਹੈ?
ਬਹੁਤ ਜ਼ਿਆਦਾ ਕੰਡੀਸ਼ਨ ਹਾਲਾਤ ਆ, ਤੇ ਇਹ ਹੈ ਕਿ ਛੋਟੇ ਬੱਚਿਆਂ ਨੂੰ ਮੋਟਰਸਾਈਕਲ ਨਾ ਹੀ ਫੜਾਇਆ ਜਾਵੇ।